ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਪੋਹੇ ਤੇ ਆਲੂ ਦਾ ਨਾਸ਼ਤਾ। ਇਹਨੂੰ ਆਪਾਂ ਕਚੋਰੀ ਵੀ ਕਹਿ ਸਕਦੇ ਹਾਂ, ਪੂੜੀ ਵੀ ਕਹਿ ਸਕਦੇ ਹਾਂ। ਇਹ ਆਪਾਂ ਸਵੇਰ ਵਾਸਤੇ ਬਣਾਉਂਦੇ ਪਏ ਹਾਂ, ਸਕੂਲ ਟਿਫਨ। ਆਹ ਲਿੱਤਾ ਜੀ ਆਪਾਂ ਇੱਕ ਕੌਲੀ ਆਪਾਂ ਮਿਣ ਕੇ ਆਪਾਂ ਪੋਹੇ ਦੀ ਲਿੱਤੀ ਹੈ। ਇਹਨੂੰ ਹੁਣ ਆਪਾਂ ਵਾਸ਼ ਕਰਕੇ ਉਸ ਤੋਂ ਬਾਅਦ ਦਸ ਮਿੰਟ ਵਾਸਤੇ ਆਪਾਂ ਭਿਉਂ ਕੇ ਰੱਖ ਦਿੰਦੇ ਹਾਂ। ਆਹ ਲਿੱਤੇ ਜੀ ਆਪਾਂ ਆਲੂ। ਆਲੂਆਂ ਨੂੰ ਆਪਾਂ ਉਬਾਲ ਕੇ ਰਾਤ ਨੂੰ ਠੰਡਾ ਕਰਕੇ ਆਪਾਂ ਫਰਿੱਜ 'ਚ ਰੱਖ ਦਿੱਤਾ ਸੀ। ਆਹ ਦੇਖੋ, ਇਹਨਾਂ ਨੂੰ ਕੱਦੂਕਸ਼ ਕਰਾਂਗੇ। ਪਹਿਲਾਂ ਆਪਾਂ ਪੋਹੇ ਨੂੰ ਆਪਾਂ ਵਾਸ਼ ਕਰ ਲੈਂਦੇ ਹਾਂ। ਇਹਨਾਂ ਆਪਾਂ ਦਸ ਮਿੰਟ ਵਾਸਤੇ ਆਪਾਂ ਭਿਓ ਕੇ ਰੱਖ ਦਿੰਦੇ ਹਾਂ। ਉਨੀ ਦੇਰ ਆਪਾਂ ਆਲੂ ਕੋਲ ਕੱਦੂਕਸ਼ ਕਰ ਲਾਂਗੇ। ਪੋਹੇ ਨੂੰ ਆਪਾਂ ਵਾਸ਼ ਕਰ ਲਿੱਤਾ। ਹੁਣ ਆਪਾਂ ਇਹਨੂੰ ਭਿਓ ਕੇ ਰੱਖ ਦਿੰਦੇ ਹਾਂ ਦਸ ਮਿੰਟ ਵਾਸਤੇ। ਇਹਨੂੰ ਆਪਾਂ ਉੱਪਰੋਂ ਦੀ ਢੱਕ ਦਿੰਦੇ ਹਾਂ। ਹੁਣ ਆਪਾਂ ਆਲੂ ਕੱਦੂਕਸ਼ ਕਰਾਂਗੇ। ਦੇਖੋ ਜੀ, ਜਿਹੜੇ ਆਲੂ ਹੈ ਇਹ ਆਪਾਂ ਹੱਥ ਨਾਲ ਮੈਸ਼ ਨਹੀਂ ਕਰਨੇ, ਇਹਦੇ ਵਿੱਚ ਆਪਾਂ ਨੂੰ ਕੱਦੂਕਸ਼ ਹੀ ਕਰਨੇ ਪੈਣਗੇ। ਹੁਣ ਆਪਾਂ ਆਲੂ ਕੱਦੂਕਸ਼ ਕਰਦੇ ਹਾਂ। ਆਹ ਦੇਖੋ, ਜੇਕਰ ਆਲੂ ਗਰਮ ਹੋਣਗੇ ਤੇ ਕੱਦੂਕਸ਼ ਬਿਲਕੁਲ ਨਹੀਂ ਹੋਣਗੇ ਆਲੂ। ਇਹ ਆਲੂ ਆਪਾਂ ਠੰਡੇ ਕਰਕੇ ਰੱਖੇ ਸੀ ਫ੍ਰਿਜ 'ਚ, ਇਸ ਕਰਕੇ ਕੱਦੂਕਸ਼ ਹੋ ਰਿਹਾ ਹੈ। ਆਹ ਦੇਖੋ, ਇਸ ਤਰ੍ਹਾਂ ਲੱਛੇ ਹੋਣੇ ਚਾਹੀਦੇ ਆਲੂ ਦੇ। ਠੰਡੇ ਜ਼ਰੂਰ ਕਰਨੇ ਉਬਾਲ ਕੇ। ਆਲੂ ਆਪਾਂ ਕੱਦੂਕਸ਼ ਕਰ ਲਿੱਤੇ। ਆਹ ਦੇਖੋ, ਦੇਖੋ ਜਿਹੜੇ ਆਪਾਂ ਆਲੂ ਲੈਣੇ ਆ, ਆਲੂਆਂ ਨੂੰ ਆਪਾਂ ਜ਼ਿਆਦਾ ਨਹੀਂ ਉਬਾਲਣਾ, ਜ਼ਿਆਦਾ ਗਲਣੇ ਨਹੀਂ ਚਾਹੀਦੇ ਆਲੂ। ਆਹ ਦੇਖੋ, ਇਸ ਤਰ੍ਹਾਂ ਦੇ ਲੱਛੇ ਹੋਣੇ ਚਾਹੀਦੇ ਆਲੂ। ਆਹ ਇਹਨੂੰ ਹੁਣ ਆਪਾਂ ਇੱਕ ਸਾਈਡ ਤੇ ਕਰ ਲੈਂਦੇ ਹਾਂ। ਦਸ ਮਿੰਟ ਹੋ ਚੁੱਕੇ ਆ। ਹੁਣ ਆਪਾਂ ਪੋਹੇ ਨੂੰ ਆਪਾਂ ਛਾਣ ਲੈਂਦੇ ਹਾਂ। ਇਹਦਾ ਪਾਣੀ ਆਪਾਂ ਚੰਗੀ ਤਰ੍ਹਾਂ ਆਪਾਂ ਨਿਚੋੜ ਦੇਣਾ। ਪੋਹੇ ਨੂੰ ਆਪਾਂ ਚੰਗੀ ਤਰ੍ਹਾਂ ਆਪਾਂ ਛਾਣ ਲਿੱਤਾ। ਪਾਣੀ ਕਰ ਦਾਂਗੇ ਸਾਈਡ ਤੇ। ਪੋਹੇ ਨੂੰ ਆਪਾਂ ਆਲੂ ਦੇ ਵਿੱਚ ਪਾ ਦਾਂਗੇ। ਇਹਨੂੰ ਹੁਣ ਆਪਾਂ ਹੱਥ ਨਾਲ ਚੰਗੀ ਤਰ੍ਹਾਂ ਆਪਾਂ ਮੈਸ਼ ਕਰ ਦਾਂਗੇ ਪੋਹੇ ਨੂੰ। ਆਹ ਦੇਖੋ, ਆਹ ਦੇਖੋ, ਬਿਲਕੁਲ ਨਹੀਂ ਲੱਗ ਰਿਹਾ ਆਪਾਂ ਵਿੱਚ ਪੋਹਾ ਪਾਇਆ। ਆਲੂ ਨੂੰ ਆਪਾਂ ਚੰਗੀ ਤਰ੍ਹਾਂ ਆਲੂਆਂ ਨੂੰ ਆਪਾਂ ਪੋਹੇ ਦੇ ਵਿੱਚ ਆਪਾਂ ਮਿਕਸ ਕਰ ਲਿੱਤਾ। ਆਹ ਦੇਖੋ, ਬਿਲਕੁਲ ਨਹੀਂ ਲੱਗ ਰਿਹਾ ਵੀ ਆਪਾਂ ਇਹਦੇ ਵਿੱਚ ਪੋਹਾ ਪਾਇਆ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਲੂਣ ਮਿਰਚ। ਆਹ ਦੇਖੋ, ਪਹਿਲਾਂ ਇਹਦੇ ਵਿੱਚ ਪਾਵਾਂਗੇ ਹਰੀ ਮਿਰਚ, ਲਸਣ ਤੇ ਅਦਰਕ। ਇਹ ਆਪਾਂ ਕੁੱਟ ਕੇ ਆਪਾਂ ਕੁੰਡੀ 'ਚ ਰੱਖਿਆ ਕੋਲ। ਇਹ ਆਪਾਂ ਮਿਕਸੀ 'ਚ ਗ੍ਰਾਈਂਡ ਕਰਕੇ ਨਹੀਂ ਪਾਉਂਦੇ, ਆਪਾਂ ਕੁੰਡੀ 'ਚ ਕੁੱਟ ਕੇ ਪਾਉਂਦੇ ਹਾਂ। ਆਹ ਦੇਖੋ, ਇਹ ਆਪਾਂ ਸਾਰਾ ਪਾ ਦਾਂਗੇ। ਦੇਖੋ ਜੀ, ਆਹ ਵਾਲਾ ਮਸਾਲਾ ਮੈਂ ਬਹੁਤ ਵਾਰੀ ਵੀਡੀਓ ਵਿੱਚ ਸ਼ੇਅਰ ਕੀਤਾ ਹੋਇਆ ਹੈ। ਇਹ ਹੈਗਾ ਜੀ ਸੁੱਕਾ ਧਨੀਆ, ਜੀਰਾ, ਲਾਲ ਮਿਰਚ, ਜਵੈਣ ਤੇ ਲੌਂਗ ਹੈ। ਇਹ ਆਪਾਂ ਇਹਨੂੰ ਤਵੇ ਦੇ ਉੱਪਰ ਭੁੰਨ ਕੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਦਰਦਰਾ ਜਿਹਾ ਆਪਾਂ ਗ੍ਰਾਈਂਡ ਕਰਕੇ ਰੱਖਿਆ ਹੋਇਆ। ਦੋ ਚਮਚ ਆਪਾਂ ਮਸਾਲੇ ਦੇ ਪਾਤੇ। ਇਹ ਮਸਾਲਾ ਤੁਸੀਂ ਦੇਖ ਵੀ ਸਕਦੇ ਹੋ ਜੀ, ਮੈਂ ਬਹੁਤ ਵਾਰੀ ਵੀਡੀਓ ਦੇ ਵਿੱਚ ਪਾਇਆ ਹੋਇਆ। ਚਮਚ ਦਾ ਤੀਸਰਾ ਹਿੱਸਾ ਹਲਦੀ ਪਾਊਡਰ ਪਾਵਾਂਗੇ। ਇੱਕ ਚਮਚ ਆਪਾਂ ਲਾਲ ਮਿਰਚ ਪਾਊਡਰ ਪਾਵਾਂਗੇ। ਇੱਕ ਚਮਚ ਆਪਾਂ ਧਨੀਆ ਪਾਊਡਰ ਪਾਵਾਂਗੇ। ਇੱਕ ਚਮਚ ਆਪਾਂ ਨਮਕ ਦਾ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕਸੂਰੀ ਮੇਥੀ। ਹੱਥ ਨਾਲ ਮੈਸ਼ ਕਰ ਦਾਂਗੇ। ਇਹਦੀ ਜਗ੍ਹਾ ਤੇ ਆਪਾਂ ਧਨੀਆ ਵੀ ਪਾ ਸਕਦੇ ਹਾਂ ਹਰਾ। ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਉਧਰ ਆਪਾਂ ਕੜਾਈ ਰੱਖੀ ਹੋਈ ਹੈ ਗੈਸ ਤੇ, ਆਪਾਂ ਤੇਲ ਪਾਇਆ ਹੋਇਆ ਸਰੋਂ ਦਾ। ਤੇਲ ਕੋਲ ਗਰਮ ਹੋ ਜਾਏਗਾ ਉਨੀ ਦੇਰ ਤੱਕ, ਕਿਉਂਕਿ ਮੇਰੇ ਬੇਟੇ ਨੇ ਸਕੂਲ ਜਾਣਾ, ਮੈਂ ਟਿਫਨ ਤਿਆਰ ਕਰਨਾ। ਹੁਣ ਆਪਾਂ ਇਹਦੇ ਵਿੱਚ ਆਟਾ ਮਿਕਸ ਕਰਾਂਗੇ। ਆਟਾ ਆਪਾਂ ਛਾਣ ਕੇ ਰੱਖਿਆ ਹੈ ਕੋਲ ਪਹਿਲਾਂ। ਦੋ ਕੌਲੀ ਆਪਾਂ ਪਾਤਾ, ਤੁਸੀਂ ਆਪਣੀ ਲੋੜ ਅਨੁਸਾਰ ਪਾਣਾ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹੁਣ।
ਦੇਖੋ ਜੀ, ਇਹ ਜਿਹੜੀ ਸਟਫਿੰਗ ਹੈ ਆਲੂ ਤੇ ਪੋਹੇ ਦੀ ਆਪਾਂ ਬਣਾਈ ਹੈ, ਇਹਦੇ ਵਿੱਚ ਜਿੰਨਾ ਕੁ ਆਪਾਂ ਨੂੰ ਆਟਾ ਚਾਹੀਦਾ ਹੈ ਸਟਫਿੰਗ ਨੂੰ, ਜਿੰਨਾ ਕੁ ਸਟਫਿੰਗ ਨੂੰ ਆਟਾ ਚਾਹੀਦਾ ਆਪਾਂ ਓਨਾ ਪਾਣਾ। ਇਹਦੇ ਵਿੱਚ ਵੱਧ ਆਟਾ ਨਹੀਂ ਪਾਣਾਗਾ, ਕਿਉਂਕਿ ਫਿਰ ਇਹਦੇ ਵਿੱਚ ਰੋਟੀ ਦਾ ਟੇਸਟ ਆਏਗਾ। ਨਾ ਹੀ ਇਹਦੇ ਵਿੱਚ ਪਾਣੀ ਪਾਣਾ। ਆਪਾਂ ਆਲੂ ਤੇ ਪੋਹਾ ਆਪਾਂ ਵੱਧ ਪਾ ਸਕਦੇ ਹਾਂ ਜੇਕਰ ਆਪਾਂ ਜ਼ਿਆਦਾ ਬਣਾਉਣਾ ਤਾਂ। ਆ ਦੇਖੋ, ਇਹਦੇ ਵਿੱਚ ਮੈਂ ਦੋ ਕੌਲੀ ਆਟੇ ਦੀ ਮਿਕਸ ਕੀਤਾ। ਪਾਣੀ ਆਪਾਂ ਇਹਦੇ ਵਿੱਚ ਮੈਂ ਬਿਲਕੁਲ ਨਹੀਂ ਪਾਇਆ। ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਿੱਤਾ। ਇਹਨੂੰ ਆਪਾਂ ਇਸ ਤਰ੍ਹਾਂ ਆਪਾਂ ਹੱਥ ਨਾਲ ਆਪਾਂ ਚੰਗੀ ਤਰ੍ਹਾਂ ਜਿਸ ਤਰ੍ਹਾਂ ਆਪਾਂ ਆਟਾ ਗੁੰਨਦੇ ਉਸ ਤਰ੍ਹਾਂ ਆਪਾਂ ਤਿਆਰ ਕਰ ਲਿੱਤਾ। ਆ ਦੇਖੋ, ਪਾਣੀ ਨਹੀਂ ਇਹਨੂੰ ਬਿਲਕੁਲ ਵੀ ਪਾਣਾ ਇਹਦੇ ਵਿੱਚ। ਹੁਣ ਆਪਾਂ ਲਵਾਂਗੇ ਇੱਕ ਚਮਚ ਆਪਾਂ ਘਿਓ ਦਾ। ਆਹ ਦੇਖੋ, ਇਹਨੂੰ ਹੁਣ ਬਸ ਆਪਾਂ ਇਕੱਠਾ ਕਰ ਲੈਣਾ। ਬਸ ਇਹਦੇ 'ਚ ਨਾ ਪਾਣੀ ਪਾਣਾ, ਸਟਫਿੰਗ ਨੂੰ ਜਿੰਨੀ ਕੁ ਲੋੜ ਹੋਏਗੀ ਓਨਾ ਕੁ ਆਟਾ ਪਾਣਾ ਬਸ। ਆਟਾ ਆਪਾਂ ਤਿਆਰ ਕਰ ਲਿੱਤਾ। ਹੁਣ ਆਪਾਂ ਇਹਨੂੰ ਰੈਸਟ ਤੇ ਨਹੀਂ ਰੱਖਣਾ, ਬਸ ਇਹਨੂੰ ਆਪਾਂ ਥੋੜਾ ਜਿਹਾ ਆਪਾਂ ਆਟਾ ਲਗਾਉਣਾ ਹੋਵੇ ਲਗਾ ਸਕਦੇ ਹਾਂ ਸੁੱਕਾ, ਨਹੀਂ ਤੇ ਆਪਾਂ ਘਿਓ ਲਗਾ ਕੇ ਵੀ ਆਪਾਂ ਇਹਨੂੰ ਰੋਟੀ ਵਾਂਗੂ ਆਪਾਂ ਵੇਲ ਲਵਾਂਗੇ। ਹੁਣ ਆਪਾਂ ਲਵਾਂਗੇ ਇੱਕ ਵੱਡੀ ਸਾਰੀ ਲੋਈ। ਆਹ ਦੇਖੋ, ਇਸ ਤਰ੍ਹਾਂ ਆਪਾਂ ਵੱਡੀ ਸਾਰੀ ਬਣਾ ਲਾਂਗੇ, ਛੋਟੀ ਨਹੀਂ ਬਣਾਣੀ। ਆਹ ਦੇਖੋ, ਇਹਨੂੰ ਹੁਣ ਆਪਾਂ ਲਗਾਵਾਂਗੇ ਸੁੱਕਾ ਆਟਾ। ਸੁੱਕਾ ਆਟਾ ਲਗਾ ਕੇ ਇਹਨੂੰ ਇਸ ਤਰ੍ਹਾਂ ਆਪਾਂ ਵੇਲ ਲਾਂਗੇ। ਜ਼ਿਆਦਾ ਨਹੀਂ ਆਪਾਂ ਦਬਾਣਾ, ਨਾ ਹੀ ਆਪਾਂ ਜ਼ਿਆਦਾ ਇਹਨੂੰ ਪਤਲਾ ਰੱਖਣਾ, ਥੋੜ੍ਹੇ ਜਿਹਾ ਆਪਾਂ ਮੋਟਾ ਰੱਖਾਂਗੇ ਰੋਟੀ ਨੂੰ। ਆਹ ਦੇਖੋ, ਇਹਨੂੰ ਹੁਣ ਆਪਾਂ ਇਸ ਤਰ੍ਹਾਂ ਆਪਾਂ ਕੱਟ ਗਲਾਸ ਦੇ ਆਪਾਂ ਕੋਈ ਵੀ ਆਪਾਂ ਗੋਲ ਸ਼ੇਪ ਬਣਾਉਣੀ ਹੈ, ਕੌਲੀ ਲੈ ਲਓ, ਗਲਾਸ ਲੈ ਲਓ, ਕੁਝ ਵੀ ਆਪਾਂ ਲੈ ਸਕਦੇ ਹਾਂ। ਆਹ ਦੇਖੋ, ਆਹ ਦੇਖੋ, ਆਪਾਂ ਇੰਨੀ ਮੋਟੀ ਆਪਾਂ ਰੱਖਣੀ ਹੈ, ਪਤਲੀ ਨਹੀਂ ਬਣਾਉਣੀ। ਜਿਸ ਤਰ੍ਹਾਂ ਆਪਾਂ ਰੋਟੀ ਨੂੰ ਆਪਾਂ ਪਤਲਾ ਬਣਾਉਂਦੇ ਹਾਂ, ਹਾਂ ਇਸ ਤਰ੍ਹਾਂ ਆਪਾਂ ਮੋਟੀ ਬਣਾਵਾਂਗੇ। ਹੁਣ ਆਪਾਂ ਦੂਸਰੀ ਲੋਈ ਤਿਆਰ ਕਰਦੇ ਹਾਂ। ਬਸ ਇਹਨੂੰ ਦਬਾਣਾ ਨਹੀਂ ਜਦੋਂ ਆਪਾਂ ਰੋਟੀ ਤਿਆਰ ਕਰਨੀ ਹੈ।
ਆਹ ਦੇਖੋ, ਆਹ ਦੇਖੋ ਕਿੰਨੀ ਜ਼ਿਆਦਾ ਮੋਟੀ ਹੈ। ਇਸ ਤਰ੍ਹਾਂ ਆਪਾਂ ਸਾਰੇ ਤਿਆਰ ਕਰ ਲਾਂਗੇ। ਉਧਰ ਆਪਾਂ ਤੇਲ ਗਰਮ ਹੋ ਚੁੱਕਿਆ, ਹੁਣ ਆਪਾਂ ਤੇਲ ਦੇ ਵਿੱਚ ਪਾਣੇ ਆ। ਇਹਨੂੰ ਆਪਾਂ ਸੌਸ ਨਾਲ, ਚਾਹ ਨਾਲ, ਸਵੇਰ ਆਪਾਂ ਨਾਸ਼ਤੇ ਨਾਲ ਆਪਾਂ ਖਾ ਸਕਦੇ ਹਾਂ। ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ। ਆਹ ਦੇਖੋ, ਆਹ ਦੇਖੋ ਜੀ, ਇਸ ਤਰ੍ਹਾਂ ਆਪਣੀ ਕਚੌਰੀ ਕਹਿ ਲਓ, ਪੂੜੀ ਕਹਿ ਲਓ, ਤਿਆਰ ਹੋ ਜਾਏਗਾ। ਇਹ ਆਪਾਂ ਨਾਸ਼ਤਾ ਬਹੁਤ ਹੀ ਜ਼ਿਆਦਾ ਵਧੀਆ ਹਲਕਾ ਫੁਲਕਾ ਬਣਦਾ। ਨਾ ਆਪਾਂ ਇਹਦੇ ਵਿੱਚ ਮੈਦਾ ਪਾਉਣਾ, ਨਾ ਆਪਾਂ ਇਹਦੇ ਵਿੱਚ ਚੌਲਾਂ ਦਾ ਆਟਾ, ਨਾ ਕੌਰਨਫਲਾਵਰ। ਸਿੰਪਲ ਆਟਾ ਆਪਾਂ ਪਾਉਣਾ, ਕਣਕ ਦਾ ਕਹਿ ਦਿਓ, ਗੇਹੂੰ ਦਾ ਕਹਿ ਦਿਓ। ਆਹ ਦੇਖੋ, ਤੇਲ ਨੂੰ ਆਪਾਂ ਚੰਗੀ ਤਰ੍ਹਾਂ ਨਿਚੋੜ ਦਾਂਗੇ। ਇਹਨੂੰ ਹੁਣ ਆਪਾਂ ਦੇਖੋ ਬਾਹਰ ਕੱਢ ਦਾਂਗੇ। ਹੁਣ ਆਪਾਂ ਦੁਬਾਰਾ ਫੇਰ ਪਾਵਾਂਗੇ। ਆਪਾਂ ਚਾਰ ਕਚੌਰੀਆਂ ਆਪਾਂ ਇਕੱਠੀਆਂ ਪਾ ਦਾਂਗੇ। ਆਹ ਦੇਖੋ ਜੀ, ਹੁਣ ਆਪਾਂ ਦੂਸਰਾ ਪੂਰ ਵੀ ਆਪਾਂ ਕੱਢ ਲਿੱਤਾ। ਇਸੇ ਤਰ੍ਹਾਂ ਆਪਾਂ ਸਾਰੀਆਂ ਆਪਾਂ ਤਿਆਰ ਕਰ ਲਾਂਗੇ। ਕਚੋਰੀਆਂ ਸਾਰੀਆਂ ਬਣ ਕੇ ਆਪਣੀਆਂ ਤਿਆਰ ਹੈ, ਬਹੁਤ ਹੀ ਜ਼ਿਆਦਾ ਵਧੀਆ ਬਣੀਆਂ। ਇਹਨੂੰ ਤੁਸੀਂ ਚਾਹ ਨਾਲ ਵੀ ਖਾ ਸਕਦੇ ਆ, ਆਪਾਂ ਸੌਸ ਵਗੈਰਾ ਨਾਲ ਵੀ ਆਪਾਂ ਖਾ ਸਕਦੇ ਹਾਂ। ਆਹ ਦੇਖੋ, ਕਚੌਰੀਆਂ ਬਣ ਕੇ ਆਪਣੀਆਂ ਤਿਆਰ ਹੈ, ਪਲੇਟ ਦੇ ਵਿੱਚ ਆਪਾਂ ਕੱਢ ਲਿੱਤੀਆਂ। ਆਹ ਦੇਖੋ ਤੁਸੀਂ, ਆਹ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਬਣੀ, ਬਿਲਕੁਲ ਸੌਫਟ ਅੰਦਰੋਂ। ਆਹ ਦੇਖੋ, ਇਸ ਤਰ੍ਹਾਂ ਲੱਗਦਾ ਜਿਸ ਤਰ੍ਹਾਂ ਇਹਦੇ ਵਿੱਚ ਸਟਫਿੰਗ ਪਾਈ ਹੁੰਦੀ ਹੈ। ਆਹ ਦੇਖੋ, ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਧੰਨਵਾਦ ਜੀ।